ਪ੍ਰਕਾਰ ਦੇ ਆ ਜੀ ਨੱਕੇ ਆਪਣੇ ਕੋਲੇ, ਮਤਲਬ ਵੀ ਇੱਕ ਗੋਲ ਚੱਪੂ ਵਾਲਾ ਇੱਕ ਤਾਂ, ਇੱਕ ਫੱਟੀ ਵਾਲਾ ਆ ਗਿਆ, ਤਿੰਨ ਪ੍ਰਕਾਰ ਦੇ ਆ ਜੀ ਆਪਣੇ ਕੋਲੇ।
ਅੱਛਾ, ਠੀਕ ਆ। ਅੱਛਾ, ਆਹ ਮਤਲਬ ਫੱਟੀ ਵਾਲਾ ਵੱਜਦਾ ਇਹ?
ਹਾਂ, ਇਹ ਫੱਟੀ ਵਾਲਾ ਜੀ ਆਪਣਾ।
ਅੱਛਾ, ਇਹ ਫੱਟੀ ਵਾਲਾ ਵੱਜਦਾ।
ਹਾਂਜੀ ਹਾਂਜੀ
ਠੀਕ ਆ। ਇੱਕ ਬਾਈ ਹੋਰ ਵੀ ਫਿਰ ਨਾ ਕਈ ਭਰਾ ਕਮੈਂਟਾਂ 'ਚ ਮੰਨ ਲਾ ਹਨਾ ਪੁੱਛਣ ਲੱਗ ਜਾਂਦੇ ਆ ਵੀ ਸਾਨੂੰ ਜਾਣਕਾਰੀ ਪੂਰੀ ਦਿਆ ਕਰੋ। ਜੇ ਹੁਣ ਆਪਾਂ ਆਹ ਨੱਕਿਆਂ ਦੀ ਗੱਲ ਕਰੀਏ ਵੀ ਇਹਨਾਂ ਦਾ ਖਾਲਾਂ ਦਾ ਸਾਈਜ਼ ਇੱਕ ਹੀ ਹੁੰਦਾ, ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਵੀ ਅਲੱਗ-ਅਲੱਗ ਹੁੰਦਾ ਇਹਨਾਂ ਦਾ ਕੋਈ?
ਹਾਂਜੀ ਹਾਂਜੀ। ਅਲੱਗ ਅਲੱਗ ਹੋ ਜਾਂਦਾ ਜੀ, ਮਤਲਬ ਵੀ ਖਾਲ ਕੋਈ ਮਤਲਬ ਵੀ ਚੌੜਾ ਹੁੰਦਾ, ਕੋਈ ਭੀੜਾ ਹੁੰਦਾ, ਮਤਲਬ ਉਹ ਤਾਂ ਕਰਕੇ ਆਪਾਂ 3 ਇੰਚ ਰੱਖੇ ਹੋਏ ਆ ਨਾ, ਮਤਲਬ ਵੀ ਜੇ ਚੌੜਾ ਖਾਲ ਆ ਵੱਡਾ ਆਪਣੇ ਕੋਲੇ ਗੋਲ ਚੱਪੂ ਵਾਲਾ ਪਿਆ ਗਾ ਵੱਡਾ ਨੱਕਾ, ਫਿਰ ਇਦੂ ਛੋਟਾ ਆ ਜਾਂਦਾ, ਫਿਰ ਇਦੂ ਛੋਟਾ ਆ ਜਾਂਦਾ ਜੀ।
ਅੱਛਾ, ਠੀਕ ਆ। ਠੀਕ ਆ। ਜੇ ਕਈ ਵਾਰੀ ਬਈ ਫੇਰ ਵੀ ਕੋਈ ਮਤਲਬ ਕੋਈ ਫਰਕ ਮਤਲਬ ਦੀਂਦਾ ਆਪਾਂ ਨੂੰ ਹਨਾ, ਤਾਂ ਫਿਰ ਉਹ ਫਿਰ ਫਰਮਾ ਤਿਆਰ ਕਰਦੇ ਹੋ ਤੁਸੀਂ ਕਿ ਮਤਲਬ ਵੀ ਕਿਹੜੇ ਤਰੀਕੇ ਨਾਲ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਜੇ ਕਈ ਵਾਰੀ ਖਾਲ ਪਿੰਡਾਂ ਦੇ ਵਿੱਚ ਇਦੂ ਵੀ ਚੌੜੇ ਹੋਣ ਥੋੜੇ ਘਣੇ ਵਿੱਚ।
ਹਾਂ ਉਹ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਮਿੱਤਰੋ ਆਪਾਂ ਫੱਗੂ ਪਿੰਡ ਦੇ ਵਿੱਚ ਖੜੇ ਆ, ਜ਼ਿਲ੍ਹੇ ਸਰਸੇ ਦਾ ਪਿੰਡ ਹੈਗਾ। ਤੇ ਇੱਧਰ ਤੁਹਾਨੂੰ ਆਪਾਂ ਕੈਮਰਾ ਮਾਰ ਦਿੰਦੇ ਆਂਗੇ, ਝੋੜਾਂ ਨੂੰ ਸੜਕ ਜਾਂਦੀ ਜਿਹੜੀ, ਮਾੜਾ ਬਈ ਕੈਮਰਾ ਮਾਰ ਦੇ ਇੱਧਰ, ਤੇ ਆ ਤੁਹਾਨੂੰ ਦਿਖਾਉਣੇ ਆਂਗੇ। ਤੇ ਅੱਜ ਬਹੁਤ ਮਤਲਬ ਕੰਮ ਦੀ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਏ ਮਿੱਤਰੋ। ਤੇ ਬਾਈ ਹੋਏ ਨਾ ਫਲੈਸ਼ ਵਾਲੇ ਡੱਗ ਆ ਜਿਹੜੇ ਉਹ ਤਿਆਰ ਕਰਦੇ ਆਗੇ, ਤੇ ਮਤਲਬ ਪੂਰੀ ਘੈਂਟ ਕੁਆਲਿਟੀ ਦੇ ਨਾਲ। ਤੇ ਆਪਣੇ ਨਾਲ ਇਸ ਟਾਈਮ ਬਾਈ ਹੈਗੇ ਨੇਗੇ, ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਬਾਈ ਜੀ ਆਪਣਾ ਕੀ ਨਾਮ ਆ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਠੀਕ ਹੈ ਜੀ। ਅੱਛਾ ਬਾਈ, ਜੇ ਆਪਾਂ ਹੁਣ ਗੱਲ ਕਰੀਏ ਆਪਣਾ ਹਨਾ, ਤੁਸੀਂ ਫਰੈਸ਼ ਵਾਲੇ ਮਤਲਬ ਡੱਗ ਤਿਆਰ ਕਰਦੇ ਹੋ, ਤੇ ਮੰਨ ਲਓ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ ਮੰਨ ਲਓ ਡੱਗ ਤਿਆਰ ਕਰਦੇ ਨੂੰ?
ਹਾਂਜੀ ਹਾਂਜੀ। ਇਹ ਸਾਨੂੰ ਹੋ ਗਏ ਬਾਈ ਜੀ 11-12 ਸਾਲ ਹੋ ਗਏ ਸਾਨੂੰ ਡੱਗ ਤਿਆਰ ਕਰਦੇ।
ਅੱਛਾ, ਮਤਲਬ ਕਾਫੀ ਪੁਰਾਣਾ ਕੰਮ ਹੈਗਾ।
ਪੁਰਾਣਾ ਕੰਮ ਹੈ ਜੀ। ਹਾਂ,
ਠੀਕ ਆ। ਤੇ ਆਜੋ ਤੁਹਾਨੂੰ ਮਾੜਾ ਜਿਹਾ ਆਪਾਂ ਬਾਈ ਕੈਮਰਾ ਮਾਰਦੇ ਮਾੜਾ ਸਾਰਿਆਂ ਤੇ, ਤੇ ਆਪਾਂ ਮੰਨ ਲਓ ਇਕੱਲੇ ਬਾਈ ਡੱਗ ਨਹੀਂ ਬਣਾਉਂਦਾ, ਤੇ ਹੋਰ ਵੀ ਬਹੁਤ ਕੁਝ ਬਣਾਉਂਦੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਉਂਦੇ ਆ, ਸਾਰੀ ਕੱਲੀ ਕੱਲੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਆਹ ਤੁਹਾਨੂੰ ਮਾੜਾ ਜਿਹਾ ਕਿਰਾਂ ਆਪਾਂ ਡੱਗ ਦਿਖਾ ਦਈਏ ਤੇ ਪ੍ਰੋਪਰ ਇਹਦੇ ਬਾਰੇ ਆਪਾਂ ਜਾਣਕਾਰੀ ਵੀ ਲਵਾਂਗੇ। ਮਤਲਬ ਬਹੁਤ ਕਮਾਲ ਦੇ ਕੰਮ ਦੀ ਵੀਡੀਓ ਆ, ਤੇ ਤੁਸੀਂ ਸ਼ੇਅਰ ਕਰਨਾ ਫੁੱਲ ਵੱਡਾ ਫੁੱਲ ਦੱਬ ਕੇ, ਠੀਕ ਆ। ਤੇ ਜਿਹੜਾ ਬੰਦਾ ਸ਼ੇਅਰ ਕਰੂਗਾ ਉਹਦੇ ਵਾਸਤੇ ਆਫਰ ਵੀ ਆ, ਕਿਉਂਕਿ ਜੇ ਮੈਂ ਪਹਿਲਾਂ ਦੱਸਤਾ ਫਿਰ ਤੁਸੀਂ ਵੀਡੀਓ ਨਹੀਂ ਦੇਖਣੀ, ਠੀਕ ਆ। ਤੇ ਆਫਰ ਵੀ ਤੁਹਾਨੂੰ ਦੱਸਾਂਗੇ ਬਾਈ ਕੀ ਕੀ ਆਫਰ ਦਊਗਾ। ਤੇ ਆ ਜਾਓ। ਅੱਛਾ ਬਾਈ, ਹੁਣ ਜੇ ਆਪਾਂ ਗੱਲ ਕਰੀਏ ਫਿਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ ਉਰੇ?
ਆਪਣੇ ਇਹਦੇ ਕੋਲੇ ਜੀ ਆਹ ਆਪਣੇ ਕੜੇ ਤਿਆਰ ਕਰਦੇ ਆ ਇੱਥੋਂ ਹੀ, ਆਪਣੇ ਨੱਕੇ ਹੋ ਜਾਂਦੇ ਆ ਤੇ ਖੰਭੇ ਵੀ ਤਿਆਰ ਕਰਦੇ ਆ ਜੀ ਬਾਗਾਂ।
ਠੀਕ ਹੈ ਜੀ। ਅੱਛਾ, ਖੰਭੇ ਵੀ ਤਿਆਰ ਕਰਦੇ ਹੋ ਤੇ ਨੱਕੇ ਵੀ ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਆਹ ਨੱਕੇ ਬਾਈ ਹੋਰਾਂ ਨੇ ਤੁਸੀਂ ਦੇਖ ਸਕਦੇ ਹੋ ਬਾਈ ਤਿਆਰ ਕੀਤੇ ਆ, ਮਾੜਾ ਕੈਮਰਾ ਮਾਰ ਦਿਓ ਬਾਈ ਹਨਾ। ਤੇ ਆਹ ਨੱਕੇ ਬਾਈ ਤਿਆਰ ਕਰਦੇ ਆ। ਬਾਈ ਫਿਰ ਕਿਹੜੇ ਕਿਹੜੇ ਪ੍ਰਕਾਰ ਦੇ ਨੱਕੇ ਤਿਆਰ ਕਰਦੇ ਹੋ? ਆਹੀ ਕਰਦੇ ਹੋ ਜਾਂ ਹੋਰ ਵੀ ਕਰਦੇ ਹੋ ਹੋਰ ਤਰੀਕੇ ਦੇ ਕੋਈ?
ਇਹ ਤਿੰਨ ਪ੍ਰਕਾਰ ਦੇ ਆ ਜੀ ਨੱਕੇ ਆਪਣੇ ਕੋਲੇ, ਮਤਲਬ ਵੀ ਇੱਕ ਗੋਲ ਚੱਪੂ ਵਾਲਾ ਇੱਕ ਤਾਂ, ਇੱਕ ਫੱਟੀ ਵਾਲਾ ਆ ਗਿਆ, ਤਿੰਨ ਪ੍ਰਕਾਰ ਦੇ ਆ ਜੀ ਆਪਣੇ ਕੋਲੇ।
ਅੱਛਾ, ਠੀਕ ਆ। ਅੱਛਾ, ਆਹ ਮਤਲਬ ਫੱਟੀ ਵਾਲਾ ਵੱਜਦਾ ਇਹ?
ਹਾਂ, ਇਹ ਫੱਟੀ ਵਾਲਾ ਜੀ ਆਪਣਾ।
ਅੱਛਾ, ਇਹ ਫੱਟੀ ਵਾਲਾ ਵੱਜਦਾ।
ਹਾਂਜੀ ਹਾਂਜੀ
ਠੀਕ ਆ। ਇੱਕ ਬਾਈ ਹੋਰ ਵੀ ਫਿਰ ਨਾ ਕਈ ਭਰਾ ਕਮੈਂਟਾਂ 'ਚ ਮੰਨ ਲਾ ਹਨਾ ਪੁੱਛਣ ਲੱਗ ਜਾਂਦੇ ਆ ਵੀ ਸਾਨੂੰ ਜਾਣਕਾਰੀ ਪੂਰੀ ਦਿਆ ਕਰੋ। ਜੇ ਹੁਣ ਆਪਾਂ ਆਹ ਨੱਕਿਆਂ ਦੀ ਗੱਲ ਕਰੀਏ ਵੀ ਇਹਨਾਂ ਦਾ ਖਾਲਾਂ ਦਾ ਸਾਈਜ਼ ਇੱਕ ਹੀ ਹੁੰਦਾ, ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਵੀ ਅਲੱਗ-ਅਲੱਗ ਹੁੰਦਾ ਇਹਨਾਂ ਦਾ ਕੋਈ?
ਹਾਂਜੀ ਹਾਂਜੀ। ਅਲੱਗ ਅਲੱਗ ਹੋ ਜਾਂਦਾ ਜੀ, ਮਤਲਬ ਵੀ ਖਾਲ ਕੋਈ ਮਤਲਬ ਵੀ ਚੌੜਾ ਹੁੰਦਾ, ਕੋਈ ਭੀੜਾ ਹੁੰਦਾ, ਮਤਲਬ ਉਹ ਤਾਂ ਕਰਕੇ ਆਪਾਂ 3 ਇੰਚ ਰੱਖੇ ਹੋਏ ਆ ਨਾ, ਮਤਲਬ ਵੀ ਜੇ ਚੌੜਾ ਖਾਲ ਆ ਵੱਡਾ ਆਪਣੇ ਕੋਲੇ ਗੋਲ ਚੱਪੂ ਵਾਲਾ ਪਿਆ ਗਾ ਵੱਡਾ ਨੱਕਾ, ਫਿਰ ਇਦੂ ਛੋਟਾ ਆ ਜਾਂਦਾ, ਫਿਰ ਇਦੂ ਛੋਟਾ ਆ ਜਾਂਦਾ ਜੀ।
ਅੱਛਾ, ਠੀਕ ਆ। ਠੀਕ ਆ। ਜੇ ਕਈ ਵਾਰੀ ਬਾਈ ਫੇਰ ਵੀ ਕੋਈ ਮਤਲਬ ਕੋਈ ਫਰਕ ਮਤਲਬ ਦੀਂਦਾ ਆਪਾਂ ਨੂੰ ਹਨਾ, ਤਾਂ ਫਿਰ ਉਹ ਫਿਰ ਫਰਮਾ ਤਿਆਰ ਕਰਦੇ ਹੋ ਤੁਸੀਂ ਕਿ ਮਤਲਬ ਵੀ ਕਿਹੜੇ ਤਰੀਕੇ ਨਾਲ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਜੇ ਕਈ ਵਾਰੀ ਖਾਲ ਪਿੰਡਾਂ ਦੇ ਵਿੱਚ ਇਦੂ ਵੀ ਚੌੜੇ ਹੋਣ ਥੋੜੇ ਘਣੇ ਵਿੱਚ ਪਿੰਡਾਂ 'ਚ ਹੈਗੇ।
ਹਾਂ, ਉਹ ਨਾਪ ਲੈ ਕੇ ਤਿਆਰ ਕਰ ਦਿੰਦੇ ਆ ਜੀ, ਕੋਈ ਗੱਲ ਨਹੀਂ। ਜੇ ਬੰਦਾ ਮਤਲਬ ਵੀ 10-20 ਨੱਕੇ ਚਾਹੀਦੇ, ਆਪਾਂ ਖਾਲ ਦਾ ਨਾਪ ਲੈ ਕੇ ਤਿਆਰ ਕਰ ਦਿੰਦੇ, ਉਹ ਸੰਚ ਆਏਗਾ ਆਪਣੇ ਕੋਲ।
ਅੱਛਾ, ਠੀਕ ਆ। ਆਹੋ ਵੀ ਇੱਕ ਅੱਧਾ ਨਹੀਂ ਤਿਆਰ ਕਰਦੇ, ਜੇ ਮੰਨ ਲਓ ਵੀ ਇਕੱਠਾ ਕੰਮ ਆ ਮੰਨ ਲਾ, ਫਿਰ ਤੁਸੀਂ ਫਰਮਾ ਤਿਆਰ ਕਰ ਲੈਂਦੇ ਹੋ ਆਪ ਹੀ ਮੰਨ ਲਾ।
ਹਾਂ ਹਾਂਜੀ ਹਾਂਜੀ ਹਾਂ, ਤਿਆਰ ਕਰਕੇ ਦੇ ਦਿੰਦੇ ਜੀ।
ਠੀਕ ਆ, ਠੀਕ ਆ।
ਤੇ ਹੁਣ ਆਪਾਂ ਨੱਕੇ ਹੋਰ ਵੀ ਬਾਈ ਕੋਲੇ ਪਏ ਨੇ ਹਨਾ, ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ। ਉਸ ਤੋਂ ਪਹਿਲਾਂ ਆਪਾਂ ਇੱਕ ਬਾਈ ਨੂੰ ਸਵਾਲ ਕਰਦੇ ਹਾਂ ਬਾਈ। ਅੱਛਾ, ਜਿਹੜੇ ਮਤਲਬ ਤੁਹਾਡੇ ਆ ਫਲੱਸ਼ ਵਾਲੇ ਡੱਗ ਆ ਗਏ, ਠੀਕ ਆ, ਵੀ ਸਾਡੇ ਪਿੰਡਾਂ ਵਿੱਚ ਵੀ ਆਪਾਂ ਦੇਖਦੇ ਹਾਂ ਮਤਲਬ ਵੀ ਬਹੁਤ ਮਤਲਬ ਭਰਾ ਹਨਾ ਲਿਜਾਂਦੇ ਆ, ਜਿਵੇਂ ਤੁਹਾਡੇ ਬਾਈ ਦੀ ਦੁਕਾਨ ਉਧਰ ਆਪਣਾ ਹਨਾ, ਉੱਥੋਂ ਬਹੁਤ ਸਾਰੇ ਗਏ ਆ ਤੇ ਬਾਈ ਦਾ ਵੀ ਨਾਂ ਬਹੁਤ ਵੱਡਾ ਬਾਈ ਆਪਾਂ ਦੇਖਦੇ ਹਾਂ ਹਨਾ, ਤੇ ਇਸੇ ਕਰਕੇ ਮੈਂ ਬਾਈ ਕੋਲੇ ਪਹੁੰਚਿਆ।
ਹਾਂਜੀ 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 ਹਾਂਜੀ।
ਅੱਛਾ ਬਾਈ, ਇਹਦੇ ਬਾਰੇ ਜਾਣਕਾਰੀ ਇਹ ਲੈਣੀ ਹੈ, ਮੰਨ ਲਓ ਵੀ ਪਹਿਲਾਂ ਤਾਂ ਕਿੰਨੇ ਫੁੱਟ ਤੁਸੀਂ ਮਤਲਬ ਤੱਕ ਇਹ ਟੋਆ ਪੱਟਦੇ ਹੋਗੇ ਥੱਲੇ?
ਅਸੀਂ 25 ਫੁੱਟ ਤਾਈਂ ਪੱਟਦੇ ਜੀ ਟੋਆ।
ਅੱਛਾ, 25 ਫੁੱਟ।
ਹਾਂ, 25 ਫੁੱਟ ਟੋਆ ਪੱਟ ਕੇ ਵਿੱਚ ਇਹ 25 ਰਿੰਗ ਪੈ ਜਾਂਦੇ ਹੈਗੇ ਤੇ ਮਤਲਬ ਉਤਲਾ ਲੈਂਟਰ ਦਿੱਤਾ ਜਾਂਦਾ ਜੀ।
ਅੱਛਾ ਅੱਛਾ, ਮਤਲਬ ਫੁੱਟ ਦਾ ਹੈ ਇੱਕ ਤਰ੍ਹਾਂ ਦਾ, ਮਤਲਬ ਜਿਹੜੀ ਲੰਬਾਈ ਚੜਾਈ ਇਹਦੀ ਮੰਨ ਲਾ ਫੁੱਟ ਦੀ ਹੋ ਜਾਂਦੀ ਇਹਦੀ ਲੰਬਾਈ।
ਹਾਂਜੀ ਹਾਂ ਹਾਂ ਹਾਂ, ਫੁੱਟ ਦੀ ਹਾਂ, ਲੰਬਾਈ ਫੁੱਟ ਦੀ ਹੈ ਜੀ ਤੇ 2.5 ਫੁੱਟ ਚੌੜਾ ਜੀ।
ਅੱਛਾ ਅੱਛਾ, 2.5 ਫੁੱਟਾ ਚੌੜਾ ਆ ਗਿਆ, ਠੀਕ ਆ।
ਚੌੜਾ ਜੀ, ਹਾਂ।
ਇਹ ਬਾਈ ਫਿਰ ਮਤਲਬ ਕਿੰਨੇ ਕੁ 'ਚ ਪਾਏ ਜਾਂਦੇ ਆ? ਮਤਲਬ ਜਿਹੜੀ ਆਪਾਂ ਆਮ ਡੱਗ ਮਤਲਬ ਘਰੇ ਤਿਆਰ ਕਰਦੇ ਆ, ਨਾਲੇ ਤਾਂ ਉਹ ਜਗ੍ਹਾ ਵੱਧ ਰੋਕਦਾ ਆਪਾਂ ਦੇਖਦੇ ਆ, ਠੀਕ ਆ, ਤੇ ਮਤਲਬ ਕਿੰਨੇ ਕੁ ਟਾਈਮ 'ਚ ਇਹ ਮਤਲਬ ਚੀਜ਼ ਫਿੱਟ ਕਰ ਦਿੰਦੇ ਤੁਸੀਂ ਮਤਲਬ ਘਰੇ ਜਾ ਕੇ?
ਹਾਂਜੀ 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 ਹਾਂਜੀ। ਇਹ ਇੱਕ ਦਿਨ ਚ ਕਰ ਦਿੰਦੇ ਜੀ ਫਿੱਟ।
ਅੱਛਾ
ਹਾਂ, ਸ਼ਾਮ ਨੂੰ ਜਿਵੇਂ ਆਪਾਂ ਸੁਬਾਹ ਲੱਗੇ, ਸ਼ਾਮ ਨੂੰ 6-7 ਵਜੇ ਤਾਈਂ ਤਿਆਰ ਰੈਡੀ ਕਰ ਦਿੰਦੇ ਜੀ।
ਅੱਛਾ, ਜਿਹੜੇ ਮਤਲਬ ਤੁਹਾਡੇ ਆਪਦੇ ਮਿਸਤਰੀ ਆਣਗੇ ਮੰਨ ਲਾ ਨਾਲ ਲੇਬਰ ਵਾਲੇ ਬੰਦੇ?
ਹਾਂਜੀ ਹਾਂਜੀ, ਲੇਬਰ ਆਪਣੇ ਕੋਲੇ ਹੈਗੀ, ਸਾਰਾ ਕੰਪਲੀਟ ਅਸੀਂ ਆਪ ਕਰਕੇ ਦੇਣਾ ਜੀ।
ਅੱਛਾ, ਆਪ, ਠੀਕ ਆ, ਠੀਕ ਆ ਬਾਈ।
ਹਾਂਜੀ
ਇਹ ਤਾਂ ਗੱਲ ਆਪਾਂ ਮੰਨ ਲਓ ਤੁਹਾਨੂੰ ਮੰਨ ਲਓ ਹਨਾ, ਜਿੰਨੇ ਭਰਾ ਆਪਾਂ ਨੂੰ ਦੇਖ ਰਹੇ ਨੇ ਤਾਂ ਤੁਸੀਂ ਕਮੈਂਟਾਂ 'ਚ ਦੱਸੋ, ਕਈ ਵਾਰੀ ਕੋਈ ਗੱਲਬਾਤ ਦੀ ਕਮੀ ਪੇਸ਼ੀ ਰਹਿ ਜਾਂਦੀ ਹੈ।
ਹਾਂਜੀ
ਇੱਕ ਸਵਾਲ ਮੈਂ ਹੋਰ ਪੁੱਛਦਾ, ਕਿਉਂਕਿ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਆਪਾਂ ਨੂੰ ਪੁੱਛਿਆ ਸੀਗਾ ਦੋਸਤਾਂ ਮਿੱਤਰਾਂ ਨੇ ਵੀ ਜਿਵੇਂ ਹੁਣ ਮੰਨ ਲਓ ਤੁਸੀਂ ਕੜੇ ਤੇ ਕੜਾ ਧਰਦੇ ਹੋ, ਜਿਵੇਂ ਹੁਣ ਆਪਾਂ ਇੱਧਰ ਲਾ ਲਾ ਬਾਈ, ਆਹ ਦੇਖ, ਜਿਵੇਂ ਹੁਣ ਆਹ ਕੜੇ ਤੇ ਕੜੇ ਧਰੇ ਪਏ ਨੇ ਹਨਾ, ਜਿਹੜੇ ਬਈ ਆਹ ਜੋੜ ਹੁੰਦੇ ਆ, ਫਿਰ ਇਹਨਾਂ ਦਾ ਮਤਲਬ ਫਿਰ ਤੁਸੀਂ ਕਿਵੇਂ ਕਰਦੇ ਹੋਗੇ?
ਹਾਂਜੀ। ਇਹ ਨਹੀਂ, ਸੀਮੈਂਟ ਨਹੀਂ ਲੱਗਦਾ ਜੀ, ਐਸੇ ਲੋਟ ਹੀ ਆ ਜਾਂਦਾ ਇਹ।
ਸੀਮੈਂਟ ਸਮੂੰਟ ਲਾਉਣੇ ਹੋ? ਅੱਛਾ ਅੱਛਾ,
ਤੇ ਇਹਦੇ ਆ ਜਿਹੜੀ ਬਿਰਲ ਆ ਗਈ, ਇਹ ਪਾਣੀ ਸੋਕਣ ਵਾਸਤੇ ਦਿੱਤੀ ਹੈ ਜੀ ਇਹ।
ਅੱਛਾ, ਪਾਣੀ ਸੋਕਣ ਵਾਸਤੇ ਆ,
ਹਾਂ, ਜੇ ਆਪਾਂ ਸੀਮੈਂਟ ਲਾਤਾ ਇਹਦੇ ਉੱਤੇ, ਫਿਰ ਇਹਨੇ ਪਾਣੀ ਨਹੀਂ ਸੋਕਣਾ ਜੀ।
ਠੀਕ ਆ, ਠੀਕ ਆ।
ਇੱਕ ਆ ਸੁਰਾਖ ਦਿੱਤੇ ਆ ਪਾਣੀ ਸੋਕਣ ਵਾਸਤੇ ਤੇ ਆਹ ਬਿਰਲਾ ਜਿਹੜਾ ਪਾਣੀ ਸੋਕਣ ਵਾਸਤੇ ਆ ਜੀ, ਉੱਪਰ ਹੀ ਸੀਮੈਂਟ ਨਹੀਂ ਲੱਗਦਾ, ਉੱਪਰ ਹੀ ਰੱਖਿਆ ਜਾਂਦਾ ਜੀ।
ਅੱਛਾ ਅੱਛਾ, ਜਿਹੜੀ ਆਪਾਂ ਇੱਕ ਪਹਿਲਾਂ ਤੁਹਾਡੀ ਵੀਡੀਓ ਪਾਈ ਸੀ ਤਾਂ ਚਲੋ ਹਨਾ ਮਤਲਬ ਬਾਈ ਨੇ ਦੱਸ ਹੀ ਦਿੱਤਾ ਵੀ ਮਤਲਬ ਹਨਾ ਇਹਦਾ ਵੀ ਕਾਰਨ ਆ, ਕੋਈ ਚੀਜ਼ ਦਾ ਕਾਰਨ ਹੁੰਦਾ ਹਰ ਇੱਕ ਚੀਜ਼ ਦੇ ਪਿੱਛੇ ਆਪਾਂ ਜੇ ਗੱਲ ਕਰੀਏ ਨਾ।
ਹਾਂਜੀ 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 ਹਾਂਜੀ
ਤੇ ਇੱਕ ਦੋ ਸਵਾਲ ਬਾਈ ਹੋਰ ਸੀਗੇ, ਮੰਨ ਲਾ ਕਮੈਂਟਾਂ ਦੇ ਵਿੱਚ ਪੁੱਛਿਆ ਸੀਗਾ ਤੇ ਵੀ ਜਿਹੜਾ ਮਤਲਬ ਬਾਈ ਇਹਦੀ ਗਰੰਟੀ ਹੈ ਜਿਹੜੀ ਮੰਨ ਲਾ, ਉਹ ਕਿੰਨੇ ਟਾਈਮ ਦੀ ਹੈ ਗਰੰਟੀ?
ਹਾਂਜੀ ਹਾਂਜੀ। ਇਹ ਜੀ ਮੰਨ ਲਾ ਗਰੰਟੀ ਹੈਗੀ 30 ਸਾਲ ਦੀ, 40 ਸਾਲ ਦੀ ਗਰੰਟੀ ਹੈ ਜੀ ਇੱਕ।
ਅੱਛਾ, 30-40 ਸਾਲ ਮਤਲਬ ਕੁਝ ਨਹੀਂ ਹੁੰਦਾ ਮਤਲਬ।
ਹਾਂ ਹਾਂ, ਕੁਛ ਨਹੀਂ ਹੁੰਦਾ ਜੀ ਇਹ।
ਅੱਛਾ
ਜਦੋਂ ਇਹ ਆਪਣਾ ਕਈ ਵਾਰੀ ਭਰ ਵੀ ਜਾਂਦਾ, ਖਾਲੀ ਹੋ ਜਾਂਦਾ ਜੀ ਇਹ, ਖਾਲੀ ਹੋ ਜਾਂਦੀ ਹੈ।
ਅੱਛਾ, ਮਤਲਬ ਉਹ ਖਾਲੀ ਹੋ ਜਾਂਦਾ ਫਿਰ, ਠੀਕ ਆ।
ਹਾਂ,
ਤੇ ਮਤਲਬ ਬਹੁਤ ਕਮਾਲ ਦੀ ਚੀਜ਼ ਹੈ ਮਿੱਤਰੋ। ਦੁਬਾਰਾ ਫੇਰ ਦੱਸ ਦਈਏ, ਆਪਾਂ ਫੱਗੂ ਪਿੰਡ ਦੇ ਵਿੱਚ ਖੜੇ ਆ ਤੇ ਜ਼ਿਲ੍ਹਾ ਸਰਸਾ, ਤਹਿਸੀਲ ਕਿਹੜੀ ਪੈਂਦੀ ਆਪਾਂ ਨੂੰ?
ਕਾਲੇ ਵਾਲੀ ਪੈਂਦੀ, ਤਹਿਸੀਲ ਕਾਲੇ ਵਾਲੀ, ਜ਼ਿਲ੍ਹਾ ਸਰਸਾ ਜੀ।
ਕਾਲ। ਅੱਛਾ ਅੱਛਾ, ਠੀਕ ਆ। ਤੇ ਆਪਣਾ ਨਾਮ ਕੀ ਦੱਸਿਆ ਸੀ?
ਜਗਸੀਰ ਸਿੰਘ ਜੀ, ਜਗਸੀਰ ਸਿੰਘ,
ਜਗਸੀਰ ਸਿੰਘ। ਤੇ ਉਹ ਬਾਈ ਦੂਜੇ ਨਾਲ ਜਗਜੀਤ ਹੈ ਨਾ?
ਜਗਜੀਤ ਸਿੰਘ ਜੀ। ਹਾਂ ਹਾਂਜੀ।
ਜਗਜੀਤ ਸਿੰਘ, ਠੀਕ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਦੂਜੇ ਨੱਕੇ ਦਿਖਾਉਣੇ ਆ ਮਿੱਤਰੋ, ਤੇ ਕਿਹੜੇ ਕਿਹੜੇ ਬਾਈ ਹਨਾ ਤਿਆਰ ਕਰਦੇ ਆ, ਤੇ ਆਜੋ ਕਿਰਾ। ਪਹਿਲਾਂ ਆਪਾਂ ਇਹਦੀ ਗੱਲ ਕਰੀਏ, ਆਹ ਬਾਈ ਮਤਲਬ ਇਹ ਆਪਣਾ ਢੱਕਣ ਹੋ ਗਿਆ ਉੱਪਰਲਾ।
ਹਾਂ, ਉੱਪਰਲਾ ਢੱਕਣ ਆ ਗਿਆ ਜੀ, ਲੈਂਟਰ ਆ ਗਿਆ।
ਅੱਛਾ,
ਢੱਕਣ ਵੀ ਬੋਲ ਦਿੰਦੇ ਇਹਨੂੰ, ਲੈਂਟਰ ਵੀ ਬੋਲ ਦਿੰਦੇ ਆ ਜੀ।
ਠੀਕ ਆ, ਲਾਈਟਰ ਵੀ ਆਪਣੇ ਬੋਲਦੇ ਲਾਈਟ, ਓਕੇ।
ਹਾਂਜੀ ਹਾਂ।
ਤੇ ਆਹ ਦੇਖੋ ਮਿੱਤਰੋ, ਇਹ ਇਸ ਤਰੀਕੇ ਦੇ ਪਹਿਲਾਂ ਬਿਸਕੁਟ ਤਾਂ ਰੱਖਿਆ ਬਾਈ ਵਰਗੇ ਨੇ, ਚਲੋ ਕੋਈ ਗੱਲ ਨਹੀਂ, ਠੰਡ ਸੀਗੀ।
ਹਾਂਜੀ ਹਾਂਜੀ, ਠੰਡ ਸੀਗੀ, ਬਾਰਿਸ਼ ਪੈ ਕੇ ਹਟੀ ਆ।
ਤੇ ਆਹ ਨੱਕੇ, ਅੱਛਾ ਗੋਲ ਆ ਗਏ ਬਾਈ ਹੈ।
ਹਾਂ। ਹਾਂਜੀ, ਇਹ ਗੋਲ ਆ ਗਏ ਜੀ ਚੱਪੂ ਵਾਲੇ, ਆਹ ਫੱਟੀ ਵਾਲਾ ਨੱਕਾ ਆ ਗਿਆ ਜੀ ਪਹਿਲਾਂ।
ਅੱਛਾ ਅੱਛਾ, ਫੱਟੀ ਵਾਲਾ ਬਾਈ ਦਾ, ਚੱਪੂ ਵਾਲਾ ਬਾਈ ਦਾ,
ਹਾਂ, ਚੱਪੂ ਵਾਲਾ, ਇਹ ਗੋਲ ਚੱਪੂ ਵਾਲਾ ਜੀ, ਆਹ ਚੌਰਸ ਫੱਟੀ ਵਾਲਾ ਜੀ।
ਠੀਕ ਆ। ਸਾਰਿਆਂ ਨੂੰ ਬਾਈ ਰਿਜ਼ਲਟ ਕਿਹੜੀ ਚੀਜ਼ ਦਾ ਵਧੀਆ ਕਿ ਤਿੰਨਾਂ ਦੀ ਵਧੀਆ ਇਹਨਾਂ ਦਾ?
ਇਹ ਤਿੰਨਾਂ ਦੀ ਬਹੁਤ ਵਧੀਆ ਰਿਜ਼ਲਟ ਆ ਜੀ।
ਅੱਛਾ, ਤਿੰਨਾਂ ਦਾ ਰਿਜ਼ਲਟ ਪੂਰਾ ਵਧੀਆ ਹੈਗਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਤੇ ਇਹਦੇ ਵਿੱਚ ਬਾਈ ਫਿਰ ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ, ਫਿਰ ਕਿਹੜੀ ਕਿਹੜੀ ਚੀਜ਼ ਪਾਉਣੀ ਇਹਦੇ ਵਿੱਚ?
ਇਹਦੇ ਵਿੱਚ ਮਟੀਰੀਅਲ ਜੀ ਆਪਣੇ ਕ੍ਰੈਸ਼ਰ ਆ ਗਿਆ ਚੱਕੀ ਵਾਲਾ, ਹਾਂ ਵਧੀਆ ਸਿਰੇ ਦਾ ਹੁੰਦਾ ਉਹ, ਉਹ ਪਾਇਆ ਜਾਂਦਾ।
ਅੱਛਾ ਅੱਛਾ, ਹੂੰ,
ਤੇ ਆਪਣੇ ਸਿਰੇ ਦਾ ਸੀਮੈਂਟ ਆ ਗਿਆ ਪੂਰਾ ਇੱਕ ਨੰਬਰ।
ਅੱਛਾ, ਸੀਮੈਂਟ ਕਿਹੜਾ ਵਰਤਦੇ ਹੋ ਫਿਰ ਇਹ 'ਚ?
ਅੰਬੂਜਾ ਜੀ ਆਪਣਾ, ਹਾਂ ਅੰਬੂਜਾ ਮੰਨ ਲਾ, ਹਾਂ ਅੰਬੂਜਾ ਸਿਰੇ ਦਾ ਸੀਮੈਂਟ ਆ ਗਿਆ ਪੂਰਾ।
ਅੰਬੂਜਾ। ਅੱਛਾ, ਵੀ ਸਭ ਤੋਂ ਟੌਪ ਦਾ ਜਿਹੜਾ ਸੀਮੈਂਟ ਆ ਨਾ, ਮੰਨ ਲਾ ਵੀ ਬਾਈ ਵਰਗੇ ਉਹ ਵਰਤਦੇ ਨੇਗੇ।
ਹਾਂਜੀ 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 ਹਾਂਜੀ।
ਤੇ ਇੱਧਰੋਂ ਦੇਖੋ, ਤੁਹਾਨੂੰ ਆਪਾਂ ਦਿਖਾਉਣੇ ਆ ਕਿ ਇੱਧਰ ਬਾਈ ਵਰਗੇ ਹੋਰ ਵੀ ਕੁਝ ਤਿਆਰ ਕਰ ਰਹੇ ਨੇ ਹਨਾ।
ਹੂੰ ਹੂੰ।
ਤੇ ਉਧਰੋਂ ਇੱਧਰ ਬਾਈ ਫਿਰ ਤੁਸੀਂ ਕੀ ਤਿਆਰ ਕਰ ਰਹੇ ਹੋ ਇੱਧਰ? ਮਤਲਬ ਤੁਸੀਂ ਹੁਣ ਨੱਕੇ ਤਿਆਰ ਕਰੋਗੇ ਕਿ ਮੰਨ ਲਓ ਵੀ ਡੱਗ ਤਿਆਰ ਕਰ ਰਹੇ ਹੋ ਇਸ ਟਾਈਮ ਜਿਹੜਾ ਤੁਹਾਡਾ ਸੀਮੈਂਟ ਆ?
ਇਹ ਜੀ ਪਾਣੀ ਵਾਲਾ ਆਪਣੇ ਡੱਗੀ ਤਿਆਰ ਹੋ ਜਾਂਦੀ ਕੇਰਾ ਦਾ, ਫਿਰ ਪਾਣੀ ਵਾਲੀ ਡੱਗੀ ਤਿਆਰ ਹੋ ਜਾਂਦੀ, ਆਪਾਂ ਫਿਰ ਆਹ ਕੜੇ ਫਿਰ ਬੰਨਣੇ ਆ ਮਤਲਬ।
ਅੱਛਾ ਹਾਂ, ਤੇ ਇੱਕ ਆਪਾਂ ਤੁਹਾਨੂੰ ਹੋਰ ਵੀ ਨੌਲੇਜ ਵਾਲੀ ਚੀਜ਼ ਦਿਖਾਉਣੇ ਆ, ਮਾੜਾ ਜਿਹਾ ਆ ਜਾ ਬਾਈ, ਮਾੜਾ ਜਿਹਾ ਆ ਜਾ ਬਾਈ ਤੂੰ। ਇੱਕ ਤੁਹਾਨੂੰ ਬਹੁਤ ਵਧੀਆ ਨੌਲੇਜ ਵਾਲੀ ਚੀਜ਼ ਦਿਖਾਉਣੇ ਆ। ਤੇ ਡੱਗ ਆਪਾਂ ਬਹੁਤ ਦੇਖੇ ਆ ਨਾ ਬਣਦੇ। ਤੇ ਆਹ ਦੇਖੋ ਬਾਈ ਕਹਿੰਦਾ ਆਪਾਂ ਲਿਫਾਫਾ ਪਾ ਕੇ ਬਣਾਵਾਂਗੇ, ਪਰ ਲਿਫਾਫੇ ਦਾ ਵੀ ਮਤਲਬ ਹਨਾ ਕਾਰਨ ਆ ਕੋਈ ਹਨਾ। ਤੇ ਆਪਾਂ ਬਾਈ ਨੂੰ ਪੁੱਛਦੇ ਆ ਮਤਲਬ ਕੀ ਸਵਾਲ, ਸਾਰਾ ਜਵਾਬ ਸਵਾਲ। ਅੱਛਾ ਬਾਈ, ਇਹ ਲਿਫਾਫਾ ਮਤਲਬ ਕਿਉਂ ਪਾਇਆ ਇਹਦੇ ਵਿੱਚ, ਕਾਰਨ?
ਇਹ ਲਿਫਾਫਾ ਜੀ ਆਪਣੇ ਇਹ ਪਾਣੀ ਨਹੀਂ ਸੋਖਦਾ ਜੀ।
ਅੱਛਾ
ਹਾਂ, ਮੋਟਾ ਤਰਪਾਲ ਵਰਗਾ ਲਿਫਾਫਾ ਹੈਗਾ ਇਹ, ਤੇ ਮੰਨ ਲਓ ਉੱਤੇ ਇੱਟਾਂ ਆ ਜਾਣਗੀਆਂ, ਉੱਤੇ ਘੋਲਗਾ ਪੈ ਜਾਊਗਾ, ਇਹ ਮੰਨ ਲਓ ਪੂਰੇ ਲਾਈਫ ਟਾਈਮ ਚੱਲੂਗਾ ਜੀ।
ਅੱਛਾ, ਹੂੰ, ਠੀਕ ਆ। ਜਦੋਂ ਬਾਈ ਨੂੰ ਮੈਂ ਪੁੱਛਿਆ ਨਾ ਪਹਿਲਾਂ, ਮੈਨੂੰ ਐ ਲੱਗਿਆ ਵੀ ਬਾਈ ਚੌੜ ਕਰੀ ਜਾਂਦਾ ਮੇਰੇ ਨਾਲ, ਮੈਂ ਕਿਹਾ ਕੀ ਆ ਵੀ ਊਂ ਪਾਣੀ ਪਾਉਣ ਵਾਸਤੇ। ਜਦੋਂ ਬਾਈ ਇੱਟਾਂ ਲਾਉਣ ਲੱਗ ਗਿਆ, ਫਿਰ ਮੈਨੂੰ ਯਕੀਨ ਆਇਆ, ਮੈਂ ਕਿਹਾ ਯਾਰ ਵਾਕਈ ਸਹੀ ਗੱਲ ਆ, ਇਹ ਹੁਣ ਲਿਫਾਫੇ ਨੂੰ ਵਿੱਚ ਹੀ ਦੱਬਣਗੇ ਮਤਲਬ। ਤੇ ਮਤਲਬ ਪੂਰਾ ਵਧੀਆ ਰਿਜ਼ਲਟ ਆ ਬਾਈ ਇਹਦਾ।
ਹਾਂਜੀ ਹਾਂ, ਹਾਂਜੀ ਬਹੁਤ ਵਧੀਆ ਰਿਜ਼ਲਟ ਹੈ ਜੀ।
ਠੀਕ ਹੈ, ਤੇ ਆਹ ਤੁਹਾਡੇ ਸਾਹਮਣੇ ਆ, ਤੇ ਹੁਣ ਘੋਲੂਆ ਪਾ ਕੇ ਇਹਨੂੰ ਵਧੀਆ ਤਿਆਰ ਕਰਨਗੇ। ਤੇ ਬਾਕੀ ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਬਾਈ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਤੇ ਜੇ ਕਿਸੇ ਦਾ ਵੀ ਕੋਈ ਸਵਾਲ ਜਵਾਬ ਹੁੰਦਾ ਬਾਈ, ਕਮੈਂਟ ਦੇ ਵਿੱਚ ਦੱਸਿਓ ਜ਼ਰੂਰ ਹਨਾ, ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਲੱਗੀ। ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ? ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਬਸ ਜੀ, ਹੋਰ ਕੀ ਕਹਿਣਾ, ਆਪਾਂ ਵਧੀਆ ਆਪਣਾ ਕਾਰੋਬਾਰ ਇੱਥੇ ਰੋਡ 'ਤੇ।
ਇੱਕ ਸਵਾਲ ਰਹਿ ਗਿਆ ਆਪਣਾ। ਅੱਛਾ, ਜੇ ਜਿਹੜਾ ਆਪਾਂ ਹੁਣ ਮਤਲਬ ਹਨਾ ਡੱਗ ਤਿਆਰ ਕਰਦੇ ਆ, ਇਹਦੇ ਵਿੱਚ ਬਾਈ ਫਿਰ ਤੁਸੀਂ ਕਿਹੜਾ ਕਿਹੜਾ ਮਟੀਰੀਅਲ ਪਾਉਣੇ ਹੋ? ਜੇ ਹੁਣ ਆਪਾਂ ਗੱਲ ਕਰੀਏ ਬਜਰੀ ਪੈਂਦੀ ਆ ਜਾਂ ਮਤਲਬ ਕੀ ਕੁਝ ਪਾਉਣੇ ਇਹਦੇ ਵਿੱਚ?
ਇਹਦੇ ਵਿੱਚ ਜੀ ਹਾਂ ਕ੍ਰੈਸ਼ਰ ਆ ਗਿਆ, ਕ੍ਰੈਸ਼ਰ ਤੇ ਸੀਮੈਂਟ ਆ ਗਿਆ ਜੀ।
ਅੱਛਾ ਅੱਛਾ, ਦੋਨੇ ਚੀਜ਼ਾਂ ਹੀ ਪਾਉਣੇ ਹੋ ਕੜਿਆਂ ਵਿੱਚ?
ਹਾਂ ਕੜਿਆਂ ਵਿੱਚ ਜੀ।
ਹਾਂ।
ਹਾਂਜੀ ਹਾਂ, ਕ੍ਰੈਸ਼ਰ ਸੀਮੈਂਟ ਪੈਂਦਾ ਜੀ।
ਅੱਛਾ ਠੀਕ ਆ।
ਹਾਂ
ਤੇ ਇਹਦੇ ਵਿੱਚ ਬਾਈ ਫਿਰ ਕੋਈ ਜਿਵੇਂ ਆਪਾਂ ਵਿੱਚ ਕੋਈ ਦੇਖਦੇ ਆਪਾਂ ਕੋਈ ਤਾਰ ਵਗੈਰਾ ਵੀ ਪਾਉਣੇ ਹੋ? ਤਾਰ ਵਗੈਰਾ ਵੀ ਪਾਉਣੇ ਹੋ ਕੋਈ ਵਿੱਚ ਇਹਦੇ?
ਹਾਂਜੀ ਹਾਂ, ਤਾਰ ਪੈਂਦੀ ਜੀ।
ਅੱਛਾ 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 ਅੱਛਾ, ਤੇ ਆ ਜਾਓ ਬਾਈ।
ਹਾਂ ਤਾਰ ਵੀ ਪੈ ਜੀ।
ਅੱਛਾ ਬਾਈ, ਜਿਹੜੀ ਆ ਬਜਰੀ ਆ ਮੰਨ ਲਾ, ਇਹਦਾ ਫਿਰ ਮਤਲਬ ਕੀ ਕੰਮ ਹੈ ਇਹਦੇ ਵਿੱਚ?
ਹਾਂ, ਇਹ ਕੜਿਆਂ ਦੇ ਵਿੱਚ ਆ ਜਾਂਦੀ ਜੀ ਬੱਜਰੀ, ਇੱਧਰਲੇ ਪਾਸੇ ਆ ਜਾਂਦੀ।
ਅੱਛਾ, ਇਹ ਵੀ ਨਾਲ ਮਤਲਬ ਤੁਸੀਂ ਪਾਉਣੇ ਹੋ ਹੈਂ, ਐਂ ਦੀ ਟੱਪ ਜਾਓ।
ਹਾਂਜੀ ਹਾਂਜੀ ਹਾਂ ਚਲੋ ਜੀ।
ਤੇ ਆਹ ਤੁਸੀਂ ਦੇਖੋ ਮਿੱਤਰੋ, ਤੇ ਤੁਹਾਡੇ ਸਾਹਮਣੇ ਆ ਬਾਈ ਹਨਾ।
ਹਾਂ ਬਰੀਕ ਬੱਜਰੀ ਪੈਂਦੀ ਜੀ।
ਤੇ ਆਹ ਬਰੀਕ ਬਜਰੀ ਆ ਜਿਹੜੀ ਬਾਈ ਵਰਗੇ ਕਹਿੰਦੇ ਅਸੀਂ ਇਹ ਚੀਜ਼ ਪਾਉਣੇ ਆ ਇਹਦੇ ਵਿੱਚ। ਤੇ ਲਾਂਬੇ ਵਾਲਾ ਕੰਮ ਨਹੀਂ ਯਾਰ, ਇੱਕ ਵਾਰੀ ਨਾ ਤੁਸੀਂ ਮੌਕਾ ਦਿਓ ਬਾਈ ਨੂੰ, ਤੇ ਬਹੁਤ ਸੋਹਣਾ ਕੰਮ ਆ ਬਾਈ ਦਾ। ਮੈਨੂੰ ਤਾਂ ਬਾਈ ਘੈਂਟ ਲੱਗਿਆ ਕੰਮ ਬਾਈ ਦਾ, ਕਿਉਂਕਿ ਖੁਦ ਸਾਡੇ ਬਾਈ ਆਪਦੇ ਲੱਗੇ ਹੋਏ ਨੇਗੇ। ਤੇ ਆਹ ਦੇਖੋ ਪੂਰੀ ਘੈਂਟ ਬਜਰੀ ਆ, ਠੀਕ ਆ। ਤੇ ਕਰਿਓ ਬਾਈ ਸ਼ੇਅਰ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਵੀ ਕਮੈਂਟਾਂ ਦੇ ਵਿੱਚ ਸਵਾਲ ਜਵਾਬ ਹੋਏ ਤਾਂ ਬਾਈ ਦੱਸਿਓ, ਤੇ ਅਗਲੀ ਵੀਡੀਓ 'ਚ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।